ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aklia Post News. ਤਾਂ ਜੋ ਤੁਸੀਂ ਇਸ ਟਾਈਮ ਲਾਇਵ ਵੇਖ ਰਹੇ ਹੋ, ਤਾਂ ਬਾਬਾ ਜੋਗੀ ਪੀਰ ਦਾ ਜਿਹੜਾ ਸਥਾਨ ਹੈ ਪਿੰਡ ਰੱਲਾ ਦੇ ਵਿੱਚ, ਤਾਂ ਉੱਥੇ ਪਹੁੰਚਾਂਗੇ, ਵਿਖਾਵਾਂਗੇ ਪੂਰਾ ਮੇਲਾ। ਤੇ ਮੇਲੇ ਦੇ ਵਿੱਚ ਪਹੁੰਚੇ ਹੋਏ ਸੰਗਤਾਂ, ਜਿਸ ਤਰ੍ਹਾਂ ਕੱਲ੍ਹ ਵੀ ਅਸੀਂ ਵਿਖਾਇਆ ਸੀ ਪੂਰਾ ਮੇਲਾ, ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੂਰੋਂ ਦੂਰੋਂ, ਪੰਜਾਬ ਦੇ ਵਿੱਚੋਂ, ਬਾਹਰੋਂ ਵੀ ਤੇ ਸੰਗਤਾਂ, ਵਿਦੇਸ਼ਾਂ ਵਿੱਚੋਂ ਸੰਗਤਾਂ ਪਹੁੰਚ ਕੇ ਬਾਬਾ ਰਾਮ ਜੋਗੀ ਪੀਰ ਚਹਿਲ ਜੀ ਦੇ ਸਥਾਨ ਦੇ ਉੱਪਰ ਨਤਮਸਤਕ ਹੁੰਦੇ ਹਨ। ਤਾਂ ਬਹੁਤ ਹੀ ਜਿਹੜਾ ਵੱਡਾ ਭਾਰੀ ਇਹ ਮੇਲਾ ਲੱਗਦਾ, ਸਾਲਾਨਾ ਮੇਲਾ ਵੀ ਲੱਗਦਾ ਤੇ ਸਮਾਹੀ ਮੇਲਾ ਵੀ ਲੱਗਦਾ। ਪਰ ਜੋ ਇਹ ਮੇਲਾ, ਇਹ ਬਹੁਤ ਵੱਡਾ ਮੇਲਾ ਹੁੰਦਾ ਤੇ ਦੂਰੋਂ ਦੂਰੋਂ, ਬਾਹਰੋਂ, ਦੇਸਾਂ ਵਿਦੇਸਾਂ ਵਿੱਚੋਂ ਸੰਗਤਾਂ ਆ ਕੇ ਲੰਗਰ ਲਾਉਂਦੀਆਂ ਹਨ। ਜਿਸ ਤਰ੍ਹਾਂ ਆਪਾਂ ਲੰਗਰ ਕੱਲ੍ਹ ਵੇਖਿਆ ਸੀ, ਜੂਸ ਦਾ ਲੰਗਰ, ਤਾਂ 150 ਟਨ ਦੇ ਲਗਭਗ ਜਿਹੜਾ ਗੰਨਾ ਲਿਆਂਦਾ ਗਿਆ ਸੀ, ਤਾਂ ਉਹ ਲੰਗਰ ਇੱਥੇ ਲਗਾਇਆ ਗਿਆ ਸੀ, ਰਸ ਕੱਢ ਕੇ ਸੰਗਤਾਂ ਨੂੰ ਪਿਆਇਆ ਗਿਆ ਸੀ। ਨਾਲ ਹੋਰ ਵੀ ਕਈ ਤਰ੍ਹਾਂ ਦੇ ਲੰਗਰ ਸੀ, ਜਿਵੇਂ ਪਕੌੜੇ ਹੋ ਗਏ ਤੇ ਦਾਲ ਰੋਟੀ ਦਾ ਲੰਗਰ, ਮਠਾਈ ਦਾ ਲੰਗਰ। ਤਾਂ ਬੜੀ ਹੀ ਦੂਰੋਂ ਦੂਰੋਂ ਸੰਗਤ ਆ ਕੇ ਬਾਬਾ ਰਾਮ ਜੋਗੀ ਪੀਰ ਜੀ ਦੇ ਸਥਾਨ ਤੇ ਆ ਕੇ ਸੇਵਾ ਕਰਦੀਆਂ ਹਨ, ਆਪਣੇ ਜੀਵਨ ਨੂੰ ਸਫਲ ਕਰਦੀਆਂ ਹਨ। ਤਾਂ ਕੱਲ੍ਹ ਅਸੀਂ ਵੇਖਿਆ ਤਾਂ ਬਹੁਤ ਦੂਰ ਪਿੰਡ ਸੀ ਕਪੂਰਥਲੇ ਜ਼ਿਲ੍ਹੇ ਤੋਂ, ਨੱਥੂ ਚਾਹਲ ਪਿੰਡ ਹੈ, ਜ਼ਿਲ੍ਹਾ ਕਪੂਰਥਲਾ। ਤਾਂ ਉੱਥੋਂ ਦੀ ਪੂਰੇ ਪਿੰਡ ਦੀ ਸੰਗਤ ਪਹੁੰਚੀ ਹੋਈ ਸੀ। ਤਾਂ ਉਹਨਾਂ ਵੱਲੋਂ ਜੋ ਰਸ ਦਾ ਲੰਗਰ ਲਗਾਇਆ ਤੇ ਨਾਲ ਲੰਗਰ ਪ੍ਰਸਾਦੇ ਦਾ ਤੇ ਹੋਰ ਪਕੌੜਿਆਂ ਦਾ ਲੰਗਰ ਵੀ ਲਗਾਇਆ ਗਿਆ ਸੀ। ਤਾਂ ਅੱਜ ਫੇਰ ਤੁਹਾਨੂੰ ਵਿਖਾਵਾਂਗੇ ਸਾਰਾ ਅਸੀਂ। ਤਾਂ ਜੁੜੇ ਰਹੋ ਤੁਸੀਂ ਅਗਲੇ ਪੋਸਟ ਨਾਲ। ਤਾਂ ਅਸੀਂ ਪਹੁੰਚਦੇ ਹਾਂ ਬਾਬਾ ਰਾਮ ਜੋਗੀ ਪੀਰ ਚਹਿਲ ਜੀ ਦੇ ਅਸਥਾਨ ਦੇ ਉੱਪਰ ਤੇ ਤੁਹਾਨੂੰ ਸਾਰੀ ਹੀ ਕਵਰ ਵਿਖਾਵਾਂਗੇ ਤੇ ਹੋ ਸਕੇ ਲਾਇਵ ਕਰਾਂਗੇ, ਕਿਉਂਕਿ ਨੈੱਟ ਦੀ ਉੱਥੇ ਦਿੱਕਤ ਹੈਗੀ ਹੈ, ਨੈੱਟ ਨਹੀਂ ਚੱਲਦਾ, ਪਰ ਪੂਰੀ ਕੋਸ਼ਿਸ਼ ਕਰਾਂਗੇ। ਪਰ ਉੱਥੇ ਨੈੱਟ ਦੀ ਬਹੁਤ ਜ਼ਿਆਦਾ ਦਿੱਕਤ ਹੈਗੀ, ਬਿਲਕੁਲ ਹੀ ਨੈੱਟ ਨਹੀਂ ਆ ਰਿਹਾ ਉੱਥੇ। ਤਾਂ ਤੁਸੀਂ ਦੇਖਦੇ ਰਹੋ Aklia Post News ਤੇ ਤੁਹਾਨੂੰ ਸਾਰਾ ਅਸੀਂ ਵਿਖਾਵਾਂਗੇ। ਕੱਲ੍ਹ ਵੀ ਅਸੀਂ ਸਾਰੀਆਂ ਇਹਦੀਆਂ ਪੋਸਟਾਂ ਪਾਈਆਂ ਨੇ, ਕਿਉਂਕਿ ਜਿੱਥੇ ਬਾਬਾ ਜੀ ਦਾ ਸਥਾਨ ਮੁੱਖ ਤੇ ਨਾਲ ਹੋਰ ਵੀ ਕਈ ਤਰ੍ਹਾਂ ਦੀਆਂ ਅਸੀਂ ਸਾਰੀ ਕਵਰੇਜ ਕੀਤੀ ਸੀ। ਤੇ ਬਾਬਾ ਹਰੀਦਾਸ ਜੀ ਦੀ ਜਿੱਥੇ ਮੁੱਖ ਸਥਾਨ ਉੱਥੇ ਬਣਿਆ ਹੋਇਆ, ਤਾਂ ਬਹੁਤ ਵੱਡੀ ਸੀ, ਪਹਿਲੀ ਵਾਰ ਪਹੁੰਚੇ ਸੀ, ਕਿਉਂਕਿ ਮੈਂ ਜਾਂਦਾ ਤਾਂ ਰਹਿੰਦਾ ਸੀ, ਪਰ ਜੋ ਕਵਰੇਜ ਕੀਤੀ ਹੈ ਪਹਿਲੀ ਵਾਰ, ਇਸ ਤਰ੍ਹਾਂ ਲੱਗਿਆ ਵੀ ਹਾਂ, ਬਾਕੀ ਗੱਲ ਕੋਈ ਹੈਗੀ ਹੈ। ਤਾਂ ਲੋਕ ਦੇਸੀ ਦਾਰੂ, ਘਰ ਦੀ ਦਾਰੂ ਤੇ ਅੰਗਰੇਜ਼ੀ ਦਾਰੂ ਚੜ੍ਹਾ ਕੇ ਜੋ ਸੁੱਖਾਂ ਸੁੱਖਦੇ ਹਨ, ਉਹਨਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਹਨ। ਜਿਸ ਤਰ੍ਹਾਂ ਕੱਲ੍ਹ ਕਈ ਪਰਿਵਾਰ ਮਿਲੇ ਜਿਨ੍ਹਾਂ ਨੇ ਕਿਹਾ ਕਿ ਸਾਡੇ 12 ਸਾਲਾਂ ਬਾਅਦ ਪੋਤਾ ਹੋਇਆ। ਇੱਕ ਹੋਰ ਪਰਿਵਾਰ ਸੀ, ਉਹਨਾਂ ਨੇ ਕਿਹਾ ਸਾਡੇ ਬੱਚਾ ਹੋਇਆ। ਤਾਂ ਕਿਤੇ ਨਾ ਕਿਤੇ ਆਸਥਾ ਸਰਧਾ ਬਣੀ ਹੋਈ ਹੈ ਲੋਕਾਂ ਦੀ। ਤਾਂ ਵੱਡੀ ਤਾਦਾਦ ਦੇ ਵਿੱਚ ਸੰਗਤ ਪਹੁੰਚ ਕੇ ਬਾਬਾ ਹਰੀਦਾਸ ਜੀ ਦੀ ਸਮਾਧ ਦੇ ਉੱਪਰ ਵੀ ਜਿਸ ਤਰ੍ਹਾਂ ਉਹ ਸੁੱਖਣਾ ਸੁੱਖਦੀਆਂ ਹਨ ਜਾਂ ਇੱਕ ਡੱਬਾ, 10 ਬੋਤਲਾਂ, ਪੰਜ ਬੋਤਲਾਂ, ਇੱਕ ਬੋਤਲ, ਉਹ ਸਾਰਾ ਹੀ ਕੁਛ ਇੱਥੇ ਬਾਬਾ ਜੀ ਦੇ ਸਥਾਨ ਤੇ ਆ ਕੇ ਸੰਗਤਾਂ ਨੂੰ ਇੱਕ ਸ਼ਰਾਬ ਦਾ ਜਿਹੜਾ ਲੰਗਰ ਉਹ ਵੀ ਪਰੋਸਦੀਆਂ ਹਨ। ਤਾਂ ਤੁਸੀਂ ਜੁੜੇ ਰਹੋ। ਅਸੀਂ ਪਹੁੰਚ ਗਏ ਪਿੰਡ ਰੱਲਾ ਬੱਸ ਸਟੈਂਡ ਦੇ ਉੱਪਰ। ਤਾਂ ਰੱਲਾ ਇਹ ਪਿੰਡ ਪਹੁੰਚ ਗਏ, ਤਾਂ ਤੁਹਾਨੂੰ ਅਸੀਂ ਵਿਖਾਵਾਂਗੇ ਸਾਰੇ ਹੀ ਕਵਰੇਜ। ਥੋੜ੍ਹਾ ਅੱਗੇ ਤੁਹਾਨੂੰ ਲੈ ਜਾਂਦੇ ਹਾਂ, ਗੇਟ ਤੋਂ ਅਸੀਂ ਬਾਅਦ ਦੇਖਾਂਗੇ, ਕੋਸ਼ਿਸ਼ ਕਰਾਂਗੇ, ਲੱਗਿਆ ਨੈਟ ਚੱਲਿਆ ਤਾਂ ਵਿਖਾਵਾਂਗੇ, ਨਹੀਂ ਤਾਂ ਤੁਸੀਂ ਬਾਅਦ ਵਿੱਚ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਜੀ। ਤਾਂ ਇਹ ਆ ਗਿਆ, ਸ਼ੁਰੂ ਹੋ ਜਾਂਦਾ ਮੇਲਾ, ਕਿਉਂਕਿ ਪਿੰਡ ਰੱਲੇ ਦਾ ਬੱਸ ਸਟੈਂਡ ਆ ਗਿਆ। ਤਾਂ ਸਾਰੇ ਪਾਸੇ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ। ਦੂਰੋਂ ਦੂਰੋਂ ਰਿਸ਼ਤੇਦਾਰ, ਭੈਣ ਭਾਈ, ਸਾਰੇ ਹੀ ਪਰਿਵਾਰਾਂ ਦੇ ਜੋ ਰੱਲੇ ਦੇ ਨੇੜੇ ਤੇੜੇ ਪਿੰਡ ਨੇ, ਰੱਲਾ ਹੋ ਗਿਆ, ਭਭਾਲ ਹੋ ਗਏ, ਮਾਖਾ ਚਹਿਲ ਹੋ ਗਿਆ, ਅਤਲਾ ਕਲਾਂ ਹੋ ਗਿਆ, ਤੇ ਨਾਲ ਆਪਾਂ ਤਾਮਕੋਟ ਕਹਿ ਦਈਏ ਤੇ ਹੋਰ ਆਪਣਾ ਖਿਆਲਾ ਕਲਾਂ ਕਹਿ ਦਈਏ ਤੇ ਭਿੱਖੀ ਤੋਂ ਦੇ ਜਿੰਨੇ ਪਿੰਡ ਨੇ ਨੇੜੇ ਤੇੜੇ, ਉਹ ਤਾਂ ਸਾਰੇ ਹੀ ਪਹੁੰਚਦੇ ਨੇ। ਤਾਂ ਦੇਸਾਂ ਵਿਦੇਸਾਂ ਤੋਂ ਵੀ ਸੰਗਤ ਪਹੁੰਚ ਕੇ ਬਾਬਾ ਜੀ ਦੇ ਦਰਸ਼ਨ ਕਰਦੀਆਂ ਹਨ। ਤੇ ਖਾਸ ਆਪਾਂ ਗੱਲ ਕਰ ਲਈਏ ਜੋ ਚਹਿਲ ਪਰਿਵਾਰ ਨੇ, ਚਹਿਲ ਜਿਨ੍ਹਾਂ ਦੇ ਗੋਤ ਹੈ, ਤਾਂ ਉਹਨਾਂ ਵਾਸਤੇ ਇਹ ਬਹੁਤ ਵੱਡਾ ਦਿਨ ਹੁੰਦਾ ਹੈ, ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖਿਆ ਬਾਬਾ ਸਿੱਧ ਭੋਏ ਜੀ ਨਾ, ਸਿੱਧੂਆਂ ਦਾ ਇੱਕ ਬਾਬਾ ਹੈਗਾ ਤੇ ਜਿਨ੍ਹਾਂ ਦੇ ਮੁੱਖ ਸਥਾਨ ਬਣੇ ਹੋਏ ਨੇ ਕੋਟ ਲੱਲੂਆਣਾ, ਤਾਂ ਹੋਰ ਵੀ ਅੱਗੇ ਬਣੇ ਹੋਏ ਭੰਮੇ ਕਲਾਂ ਬਣੇ ਹੋਏ ਨੇ ਸਥਾਨ। ਤਾਂ ਕਿਤੇ ਨਾ ਕਿਤੇ ਸੰਗਤ ਦੀ ਵੱਡੀ ਇੱਕ ਆਸਥਾ ਜੁੜੀ ਹੋਈ ਹੈ, ਇੱਕ ਵਿਸ਼ਵਾਸ ਬਣਿਆ ਹੋਇਆ, ਕਿਉਂਕਿ ਪੁਰਖੇ ਨੇ ਉਹਨਾਂ ਦੇ, ਉਹਨਾਂ ਦੇ ਸਤਿਕਾਰਯੋਗ ਨੇ। ਤੇ ਇਸ ਤਰ੍ਹਾਂ ਆਪਣੇ ਪੁਰਖਿਆਂ ਦਾ, ਆਪਣੇ ਸਤਿਕਾਰਯੋਗ ਉਹਨਾਂ ਮਹਾਨ ਸ਼ਖਸੀਅਤਾਂ ਦਾ ਸਨਮਾਨ ਕਰਨਾ ਆਪਣਾ ਫਰਜ਼ ਬਣਦਾ ਹੈ। ਜਿਸ ਤਰ੍ਹਾਂ ਦੇਖਿਆ ਅਸੀਂ ਤਾਂ ਦੇਖੋ ਰੱਲੇ ਦੇ ਉੱਤੇ ਸੰਗਤ ਖੜ੍ਹੀ ਹੋਈ ਹੈ, ਇੱਧਰ ਦੁਕਾਨਾਂ ਸਜੀਆਂ ਹੋਈਆਂ ਹਨ, ਕਿਉਂਕਿ ਇੱਥੋਂ ਮੇਲਾ ਸ਼ੁਰੂ ਹੋ ਜਾਂਦਾ ਹੈ। ਇਹ ਸਾਰਾ ਹੀ ਮੇਲਾ ਤੁਸੀਂ ਸ਼ੁਰੂ ਹੋ ਚੁੱਕਿਆ ਤੇ ਪਿੰਡ ਰੱਲੇ ਦੇ ਅਸੀਂ ਪਹੁੰਚ ਗਏ। ਤੇ ਸਥਾਨ ਥੋੜ੍ਹਾ ਅੱਗੇ ਹੈਗਾ, ਕਿਉਂਕਿ ਰੱਲੇ ਤੋਂ ਘੱਟੋ ਘੱਟ 2-2.5 ਕਿਲੋਮੀਟਰ ਦੇ ਕਰੀਬ ਜਿਹੜਾ ਅੱਗੇ ਸਥਾਨ ਬਣਿਆ ਹੋਇਆ। ਬਹੁਤ ਵੱਡੀ ਜਿਹੜੀ ਝਿੱਡੀ ਆਪਾਂ ਕਹਿ ਦਈਏ, ਜਿਸ ਤਰ੍ਹਾਂ ਆਪਾਂ ਕਹਿ ਦਈਏ ਇੱਕ ਜੰਗਲ ਟਾਈਪ ਆਪਾਂ ਕਹਿ ਦਈਏ, ਤਾਂ ਉੱਥੇ ਬਣਿਆ ਹੋਇਆ ਘੱਟੋ ਘੱਟ 300-400 ਏਕੜ ਜਾਂ 500, 1000 ਏਕੜ ਵੀ ਹੋ ਸਕਦਾ, ਪਤਾ ਨਹੀਂ, ਕਿਉਂਕਿ ਸਾਨੂੰ ਵੀ ਇੰਨੀ ਜਾਣਕਾਰੀ ਨਹੀਂ, ਪਰ ਜੋ ਦੇਖਣ 'ਚ ਆਇਆ ਤਾਂ ਘੱਟੋ ਘੱਟ 300-400 ਏਕੜ ਤਾਂ ਸਾਨੂੰ ਆਲਾ ਦੁਆਲਾ ਲੱਗ ਹੀ ਰਿਹਾ ਵੀ ਇੰਨੀ ਜ਼ਮੀਨ ਹੈਗੀ ਹੈ ਜੋ ਬਾਬੇ ਦੀ ਝਿੜੀ ਬਣੀ ਹੈ। ਤੇ ਬਹੁਤ ਵੱਡਾ ਸਥਾਨ ਇਹ ਬਾਬੇ ਜੀ ਦਾ ਬਣਿਆ ਹੋਇਆ। ਤਾਂ ਸੰਗਤਾਂ ਜੋ ਹੋਰ ਵੀ ਹਨ ਜਾਂ ਨਹੀਂ ਪਹੁੰਚੀਆਂ ਹਨ ਦਰਸ਼ਨ ਕਰਨ, ਤਾਂ ਉਹਨਾਂ ਨੂੰ ਲੋੜ ਹੈਗੀ ਹੈ ਸਥਾਨ ਦੇ ਉੱਪਰ ਪਹੁੰਚਣ ਦੀ, ਤਾਂ ਜੋ ਤੁਸੀਂ ਇਸ ਸਥਾਨ ਦੇ ਇਤਿਹਾਸ ਬਾਰੇ ਜਾਣੂ ਹੋ ਸਕੋ ਤੇ ਆਪਣੇ ਉਹਨਾਂ ਗੌਰਵਮਈ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਸਕੋ। ਤਾਂ ਉਹ ਸਥਾਨ ਤੁਹਾਨੂੰ ਵਿਖਾਵਾਂਗੇ। ਤੇ ਇੱਧਰ ਬਾਬਾ ਜੋਗੀ ਪੀਰ ਜੀ ਦਾ ਮੁੱਖ ਸਥਾਨ ਗੇਟ ਆ ਗਿਆ, ਸਾਹਮਣੇ ਨਜ਼ਰ ਆ ਰਿਹਾ ਗੇਟ ਬਾਬਾ ਜੋਗੀ ਪੀਰ ਜੀ।
ਇੱਥੋਂ ਸ਼ੁਰੂ ਹੋ ਜਾਂਦਾ ਮੇਲਾ ਤੇ ਚੱਲਦੇ ਹਾਂ ਤੁਹਾਨੂੰ ਅੱਗੇ ਲੈ ਕੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚ ਕੇ ਅੱਜ ਲਾਸਟ ਦਿਨ ਹੈ। ਲਾਸਟ ਦਿਨ ਦੇ ਵਿੱਚ ਬਹੁਤ ਬਹੁਤ ਸੰਗਤ ਪਹੁੰਚੂਗੀ ਤੇ ਕਿਉਂਕਿ ਕੱਲ੍ਹ ਨੂੰ ਜੋ ਮੇਲੇ ਦੀ ਸਮਾਪਤ ਹੋ ਜਾਂਦੀ। ਵੈਸੇ ਇੱਕ ਆਪਾਂ ਗੱਲ ਕਰ ਲਈਏ, ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਕਿ ਬਾਬਾ ਹਰੀਦਾਸ ਦੀ ਜਿਹੜੀ ਸਮਾਧ ਬਣੀ, ਉੱਥੇ ਹਰ ਵਕਤ ਹੀ ਜੋ ਸ਼ਰਾਬ ਦਾ ਲੰਗਰ ਆਪਾਂ ਕਹੀਏ ਚੱਲਦਾ ਹੈ, ਕਿਉਂਕਿ ਸੁੱਖਾਂ ਸੁੱਖਣੀਆਂ ਜਿਹੜੀਆਂ ਹੁੰਦੀਆਂ ਉਹਨਾਂ ਪੂਰੀਆਂ ਹੁੰਦੀਆਂ ਨੇ ਤੇ ਜਦੋਂ ਸੁੱਖਾਂ ਪੂਰੀਆਂ ਹੁੰਦੀਆਂ ਹਨ ਤਾਂ ਸੰਗਤ ਆਪਣੇ ਸੁੱਖ ਦੇ ਮੁਤਾਬਕ ਉੱਥੇ ਪਹੁੰਚ ਕੇ, ਕੋਈ ਮੇਲੇ ਦਾ ਦਿਨ ਨਹੀਂ ਹੁੰਦਾ, ਮੇਲੇ ਕਰਕੇ ਇਹਦਾ ਖਾਸ ਹੁੰਦਾ ਹੈ, ਚਲੋ ਸਾਰੀ ਸੰਗਤ ਪਹੁੰਚਦੀ ਹੈ, ਪਰ ਵੈਸੇ ਵੀ ਇੱਥੇ 24 ਘੰਟੇ ਮੇਲਾ ਲੱਗਿਆ ਰਹਿੰਦਾ, ਕਿਉਂਕਿ ਸੰਗਤ ਵੱਡੀ ਗਿਣਤੀ ਵਿੱਚ ਪਹੁੰਚ ਕੇ ਬਾਬਾ ਜੀ ਦੇ ਦਰਸ਼ਨ ਵੀ ਕਰਦੇ ਰਹਿੰਦੇ ਹੈ। ਕਿਉਂਕਿ ਇੱਕ ਆਪਾਂ ਖਾਸ ਗੱਲ ਕਰ ਲਈਏ, ਇਹ ਜੋ ਰੱਲਾ ਹੈ ਪਿੰਡ ਹੈ ਜਾਂ ਆਪਾਂ ਮਾਨਸਾ ਬਰਨਾਲਾ ਰੋਡ ਜਿਹੜੀ ਮੇਨ ਰੋਡ ਆ ਉਹ ਤੋਂ ਲੰਘਦੇ ਤਾਂ ਬਾਬੇ ਜੋਗੀ ਪੀਰ ਜੀ ਦਾ ਸਥਾਨ ਆਉਂਦਾ, ਮੁੱਖ ਗੇਟ ਬਣਿਆ ਹੋਇਆ ਅੱਡੇ ਦੇ ਉੱਪਰ, ਜਿਹੜਾ ਸੜਕ ਦੇ ਉੱਪਰ ਮੇਨ ਤੇ ਬਣਿਆ ਹੋਇਆ। ਤਾਂ ਅਗਲੇ ਪਿੰਡ ਪੈਂਦਾ ਅਤਲਾ ਕਲਾਂ, ਅਤਲਾ ਖੁਰਦ, ਸਮਾਓ ਤੇ ਭਿੱਖੀ, ਇਧਰ ਨੂੰ ਮੇਨ ਰੋਡ ਜਾਂਦੀ ਹੈ। ਤਾਂ ਇਸ ਰੋਡ ਦੇ ਉੱਪਰ ਹੀ ਜਿਹੜਾ ਸਥਾਨ ਬਣਿਆ ਹੋਇਆ। ਜੇ ਆਪਾਂ ਗੱਲ ਕਰ ਲਈਏ ਰੱਲੇ ਤੋਂ ਜਿਹੜੀ ਮੁੱਖ ਸੜਕ ਹੈਗੀ ਹੈ ਤਾਂ ਕਿਲੋਮੀਟਰ ਦੀ ਜਿਹੜੀ ਅੱਗੇ ਬਾਬਾ ਜੀ ਦਾ ਸਥਾਨ ਆ ਜਾਂਦਾ ਹੈ। ਤਾਂ ਤੁਸੀਂ ਜੁੜੇ ਹੋਏ Aklia Post News ਨਾਲ। ਤਾਂ ਦੇਖੋ ਸੰਗਤ ਜਾ ਕੇ ਬਾਬਾ ਜੀ ਦੇ ਦਰਸ਼ਨ ਕਰਨ ਜਾ ਰਹੀ ਹੈ। ਤਾਂ ਇੱਧਰ ਕਾਫੀ ਸੰਗਤ, ਕਿਉਂਕਿ ਇੱਕ ਹੋਰ ਇੱਥੇ ਵੱਡੀ ਦਿੱਕਤ ਹੈਗੀ, ਅਸੀਂ ਅਖਬਾਰ ਦੇ ਵਿੱਚ ਖਬਰ ਵੀ ਛਪਵਾਈ ਸੀਗੀ ਸਾਨੂੰ ਵੀ ਇੱਥੇ ਇੱਕ ਬਹੁਤ ਵੱਡਾ ਕੈਂਪਸ ਬਣਿਆ ਹੋਇਆ ਹੈ, ਜੋ ਸਰਕਾਰੀ ਕੈਂਪਸ ਬਣਿਆ ਹੋਇਆ, ਬਹੁਤ ਇਹਦੇ 2 ਕਰੋੜ ਤੋਂ ਉੱਪਰ ਜਿਹੜੀ ਲੱਗ ਕੇ ਬਿਲਡਿੰਗ ਬਣੀ ਹੋਈ ਤਿਆਰ ਹੋਈ ਹੈ। ਪਰ ਵੱਡੀ ਦਿੱਕਤ ਇਹ ਹੈ ਕਿ ਇੱਥੇ ਕੋਈ ਵੀ ਸਰਕਾਰੀ ਬੱਸ ਸਹੀ ਟਾਈਮ ਤੇ ਨਾ ਆਉਣ ਕਾਰਨ ਜੋ ਬੱਚੀਆਂ ਇੱਥੇ ਪੜ੍ਹਨ ਆਉਂਦੀਆਂ ਨੇ ਜਾਂ ਹੋਰ ਜਿਹੜੀ ਇਲਾਕੇ ਦੀ ਸੰਗਤ ਹੈ ਉਹਨਾਂ ਨੂੰ ਬਹੁਤ ਵੱਡੀ ਦਿੱਕਤ ਪੈਂਦੀ ਹੈ, ਕਿਉਂਕਿ ਬਹੁਤ ਹੀ ਘੱਟ ਜਿਹੜੀ ਇੱਥੇ ਸਰਵਿਸ ਹੈਗੀ ਬੱਸਾਂ ਦੀ। ਤਾਂ ਲੋੜ ਹੈਗੀ ਸਰਕਾਰ ਨੂੰ ਕੋਈ ਇਹਨਾਂ ਬੱਚਿਆਂ ਵਾਸਤੇ ਇੱਕ ਸਰਕਾਰੀ ਬੱਸ ਦਾ ਪ੍ਰਬੰਧ ਕਰਨ, ਤਾਂ ਜੋ ਬੱਚਿਆਂ ਸਵੇਰੇ 8 ਵਜੇ ਦੇ ਕਰੀਬ ਕਾਲਜ, 8:30 ਵਜੇ ਦੇ ਕਾਲਜ ਪਹੁੰਚ ਜਾਣਾ, ਕੋਈ ਇਹੋ ਜਿਹਾ ਟਾਈਮ ਹੋਵੇ ਤੇ ਉੱਧਰੋਂ ਛੁੱਟੀ ਦੇ ਟਾਈਮ ਤੇ ਕੋਈ ਸਰਕਾਰੀ ਬੱਸ ਆ ਸਕਦੀ ਹੋਵੇ, ਕਿਉਂਕਿ ਪ੍ਰਾਈਵੇਟ ਬੱਸਾਂ ਦਾ ਕੋਈ ਟਾਈਮ ਤਾਂ ਹੈ ਪਰ ਉਹ ਬਹੁਤ ਟਾਈਮ ਸਹੀ ਨਹੀਂ ਤੇ ਲੋੜ ਹੈਗੀ ਜੇਕਰ ਉਹ ਵੀ ਟਾਈਮ ਸਹੀ ਹੁੰਦਾ ਹੈ, ਜਿਸ ਤਰ੍ਹਾਂ ਕਾਲਜ ਦਾ ਟਾਈਮ ਹੁੰਦਾ ਗਰਮੀਆਂ ਸਰਦੀਆਂ ਮੁਤਾਬਕ, ਉਹ ਟਾਈਮ ਪਾਉਣਾ ਚਾਹੀਦਾ ਤਾਂ ਜੋ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ। ਤਾਂ ਬਹੁਤ ਵੱਡੀ ਇੱਕ ਇਲਾਕੇ ਵਾਸਤੇ ਆਪਾਂ ਕਹਿ ਦਈਏ ਸੰਸਥਾ ਬਣੀ ਹੋਈ ਹੈ, ਇੱਕ ਨੇਬਰਹੁੱਡ ਬਣਿਆ ਹੋਇਆ ਇੱਥੇ ਬੱਚਿਆਂ ਦੇ ਹਰ ਇੱਕ ਤਰ੍ਹਾਂ ਦੇ ਕੋਰਸ ਇਸ ਨੇਬਰਹੁੱਡ 'ਚ ਕਰਾਏ ਜਾਂਦੇ। ਤੁਹਾਨੂੰ ਉਹ ਪਹਿਲਾਂ ਉਹੀ ਵਿਖਾਵਾਂਗੇ ਤੇ ਉਸ ਤੋਂ ਬਾਅਦ ਲੈ ਕੇ ਚੱਲਾਂਗੇ ਬਾਬੇ ਜੀ ਦੇ ਦਰ ਦੇ ਉੱਪਰ, ਬਾਬੇ ਜੀ ਦੀ ਸੰਗਤ ਦੇ ਨਾਲ ਤੁਹਾਨੂੰ ਸਾਰਾ ਅਸੀਂ ਮਿਲਾਵਾਂਗੇ। ਪਰ ਉੱਥੇ ਨੈੱਟ ਦੀ ਦਿੱਕਤ ਹੋਣ ਕਰਕੇ ਸ਼ਾਇਦ ਕੋਈ ਦਿੱਕਤ ਆ ਜੇ ਨਾ ਚੱਲੇ ਤਾਂ, ਪਰ ਅਸੀਂ ਪਹਿਲਾਂ ਚੱਲਦੇ ਹਾਂ ਨੇਬਰਹੁੱਡ, ਜਿੱਥੇ ਇੱਕ ਬਹੁਤ ਵੱਡੀ ਸੰਸਥਾ ਬਣੀ ਹੋਈ ਹੈ।
ਜਿੱਥੇ ਬੱਚਿਆਂ ਨੂੰ ਗਿਆਨ ਮਿਲਦਾ ਹੈ ਤੇ ਬੱਚਿਆਂ ਨੂੰ ਅਲੱਗ ਤਰ੍ਹਾਂ ਦੇ ਕੋਰਸ ਇੱਥੇ ਕਰਵਾਏ ਜਾਂਦੇ ਨੇ। ਤਾਂ ਬਹੁਤ ਵੱਡੀ ਇਲਾਕੇ ਵਾਸਤੇ ਦੇਣ ਹੈਗੀ ਹੈ। ਤੇ ਇੱਥੇ ਬਾਬੇ ਦੀ ਜਿਹੜੀ ਝਿੜੀ ਤੁਹਾਨੂੰ ਮੈਂ ਕਿਹਾ ਸੀ ਸ਼ੁਰੂ ਹੋ ਜਾਂਦੀ ਹੈ, ਆਲੇ ਦੁਆਲੇ ਸਾਰਾ ਹੀ ਜੰਗਲ ਟਾਈਪ ਨਜ਼ਰ ਆ ਰਹੇਗਾ। ਤੇ ਇੱਧਰ ਜੋ ਤੁਸੀਂ ਦੇਖ ਸਕਦੇ ਹੋ, ਇਹ ਨੇਬਰਹੁੱਡ ਦੀ ਜਗ੍ਹਾ ਹੈ ਤੇ ਇੱਧਰ ਬਾਬੇ ਦੀ ਝਿੜੀ ਜਿਹੜੀ ਨਜ਼ਰ ਆਵੇਗੀ। ਤਾਂ ਸਾਹਮਣੇ ਤੁਹਾਨੂੰ ਮੇਲਾ ਵੀ ਨਜ਼ਰ ਆਉਂਦਾ ਹੋਊਗਾ, ਕਿਉਂਕਿ ਬੱਚੇ ਸਾਹਮਣੇ ਖੇਡ ਰਹੇ ਨੇ। ਤੁਹਾਨੂੰ ਅਸੀਂ ਵਿਖਾ ਵੀ ਦਿੰਦੇ ਹਲਕਾ ਜਿਹਾ। ਤਾਂ ਤੁਸੀਂ ਦੇਖ ਸਕਦੇ ਹੋ ਅੰਦਰ ਟੈਂਟ ਲੱਗੇ ਹੋਏ ਨੇ, ਇੱਥੇ ਪੰਡਾਲ ਲੱਗਿਆ ਤੇ ਨਾਲ ਇੱਧਰ ਬੱਚੇ ਖੇਡ ਕੇ ਆਪਣੀ ਕਲਾ ਵਿਖਾ ਰਹੇ ਨੇ ਤੇ ਵੱਖ-ਵੱਖ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਇਹ ਹੈਗਾ ਬਾਬਾ ਜੋਗੀ ਪੀਰ ਨੇਬਰਹੁੱਡ ਕੈਂਪਸ ਰੱਲਾ। ਤਾਂ ਇਹ ਆ ਗਿਆ ਪੰਜਾਬੀ ਯੂਨੀਵਰਸਿਟੀ ਬਾਬਾ ਜੋਗੀ ਪੀਰ ਨੇਬਰਹੁੱਡ ਕੈਂਪਸ ਰੱਲਾ। ਤਾਂ ਇਹ ਸਾਰੀ ਜਿਹੜੀ ਬਿਲਡਿੰਗ ਬਣੀ ਹੋਈ ਹੈ। ਤਾਂ ਚੱਲਦੇ ਹਾਂ ਅੰਦਰ, ਗੱਲਬਾਤ ਕਰਾਂਗੇ। ਸਾਡੇ ਇੱਥੇ ਮਿੱਤਰ ਪਿਆਰੇ ਨੇ ਪ੍ਰੋਫੈਸਰ ਡਾਕਟਰ ਹਸਨ ਜੀ, ਤੇ ਉਹਨਾਂ ਨੂੰ ਮਿਲਾਵਾਂਗੇ ਤੁਹਾਨੂੰ, ਜੇਕਰ ਨੈਟ ਚੱਲਿਆ ਤਾਂ। ਧੰਨਵਾਦ ਜੀ। ਦੁਬਾਰਾ ਫਿਰ ਅਸੀਂ ਲਾਇਵ ਹੋਣ ਦੀ ਕੋਸ਼ਿਸ਼ ਕਰਾਂਗੇ, ਤਾਂ ਤੁਸੀਂ ਜੁੜੇ ਰਹੋ Aklia Post ਨਾਲ। ਬਾਕੀ ਅਸੀਂ ਸਾਰੀ ਹੀ ਬਣਾ ਕੇ ਕਵਰੇਜ ਕਰਕੇ ਪਾਵਾਂਗੇ ਚੈਨਲ ਤੇ, ਤਾਂ ਤੁਸੀਂ ਦੇਖਦੇ ਰਹੋ ਜੀ। ਧੰਨਵਾਦ।